khadur sahib 'ਚ ਕੈਂਡੀਡੇਟ ਖੜਾ ਕਿਹਨੇ ਕਰਿਆ, ਕਦ ਖੜਾ ਹੋਇਆ?
ਕਿਹੜੇ ਕੈਂਡੀਡੇਟ ਦੀ ਗੱਲ ਕਰ ਰਹੇ ਹੋ ਤੁਸੀਂ?
ਜਿਹਦੀ ਤੁਸੀਂ ਜਿੱਤ, ਜਿੱਤ ਦੀ ਗੱਲ ਰੌਲਾ ਹੁਣ ਤਾਂ ਜਿੱਤ ਉਹਨੇ ਜਿੱਤ ਵੀ ਜਾਣਾ ਹੀ ਹੈ, ਮੋਟੇ ਤੌਰ ਤੇ ਲੱਗਦਾ। ਤੇ ਮਾਪਿਆਂ ਨੂੰ ਤਾਂ ਪਤਾ ਵੀ ਨਹੀਂ ਸੀ, ਉਹਨਾਂ ਨੇ ਜਾ ਕੇ ਉਹਨੂੰ ਖੜਾ ਕਰਿਆ।
ਹਾਂਜੀ,
ਹੁਣ ਜਿਹੜਾ ਰਾਸ਼ਟਰੀ ਸਿੱਖ ਸੰਗਤ ਨਾਲ ਜੁੜਿਆ ਹੋਇਆ ਹੈ, ਇਹਦਾ ਮਤਲਬ ਉਹਨਾਂ ਦੇ ਕੋਈ ਹਿੱਤ ਹੋਣਗੇ ਤਾਂ ਹੀ ਤਾਂ ਹੀ ਉਹਨੇ ਕਰਿਆ ਨਾ।
ਠੀਕ ਹੈ ਜੀ।
ਜੇ ਪਹਿਲਾਂ ਹੀ ਫਰਜ਼ ਕਰੋ ਅੰਮ੍ਰਿਤਪਾਲ ਨੇ ਚੋਣਾਂ ਲੜਨੀਆਂ ਸੀ ਜਾਂ ਹੋਰ ਇਹ ਹੋਣਾ ਸੀ, ਤਾਂ ਫਿਰ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ। ਪੰਜਾਬ 'ਚ ਤਾਂ ਜਦ ਚੋਣਾਂ ਦਾ ਬਿਗਲ ਹੀ ਵੱਜ ਗਿਆ ਉਦੋਂ ਹੋ ਜਾਣਾ ਚਾਹੀਦਾ ਸੀ।
ਭਾਈ amritpal singh ਦੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਇਹਨਾਂ ਨੂੰ ਖੜਾ ਕਰਨ ਦੇ ਵਿੱਚ BJP ਦੀ ਇੱਕ ਚਾਲ ਹੋ ਸਕਦੀ ਹੈ।
ਨਹੀਂ ਹੋ ਸਕਦੀ ਨਹੀਂ ਕਿ ਉਹ ਤਾਂ ਸਾਹਮਣੇ ਦਿਖਦੀ ਹੈ BJP ਦੀ ਮੂੰਹ ਕਿਉਂ ਚਾਲ ਹੈ ਕਿ BJP Akali Dal ਨੂੰ ਧੂਲ ਚਟਾਉਣਾ ਚਾਹੁੰਦੀ ਹੈ। ਨੇ ਆਪਾਂ ਚੱਕ ਦਾਂਗੇ ਫੱਟੇ। ਅੰਮ੍ਰਿਤਪਾਲ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ, ਮੈਨੂੰ ਪਤਾ ਵੀ ਮੇਰੇ ਕਾਫੀ ਐਂ ਸੋਚਣਗੇ ਵੀ ਇਹ ਕੌਣ ਹੈ ਸਾਨੂੰ ਕਹਿਣ ਵਾਲਾ, ਪਰ ਅੰਮ੍ਰਿਤਪਾਲ ਗੁਰੂ ਗ੍ਰੰਥ ਸਾਹਿਬ ਨੂੰ ਸਵਾਰੀ ਲੈ ਕੇ ਗਿਆ ਨਾ ਉੱਥੇ, ਇੱਕ ਬੰਦੇ ਦੇ ਛਡਾਉਣ ਵਾਸਤੇ ਗਿਆ ਸੀ ਨਾ।
ਠੀਕ ਹੈ ਜੀ।
ਸਵਾਲ ਤਾਂ ਇੱਕ ਬੰਦੇ ਦਾ ਸੀ ਨਾ, ਉਹਦੇ ਦੋਸ਼ ਲੱਗੇ ਹੋਏ ਸੀ। ਤੇ ਜੇ ਉਹ ਦੋਸ਼ ਵੇਲੇ ਅਸੀਂ ਐਡਾ ਵੱਡਾ ਸਟੈਪ ਲੈਂਦੇ ਹਾਂ, ਠੀਕ ਹੈ, ਤਾਂ ਫਿਰ ਅਸੀਂ ਜਦ ਤਾਕਤ 'ਚ ਹੋਵਾਂਗੇ ਉਦੋਂ ਕੀ ਸਟੈਪ ਲਵਾਂਗੇ, ਕਿਹੋ ਜਿਹੇ ਕੰਮ ਕਰਾਂਗੇ, ਸਾਨੂੰ ਨਹੀਂ ਪਤਾ। ਭਾਰਤ ਦੀ ਜਿਹੜੀ ਰਾਜ ਸੱਤਾ ਹੈ ਉਹਦੇ ਐਸ ਪੀ ਨੂੰ ਕੋਈ ਐਦਾਂ ਚੁਣੌਤੀ ਦੇ ਸਕਦਾ? ਬੰਦੇ ਦੀ ਸੋਚ ਬਣਾਈ ਜਾਂਦੀ ਆਲੇ ਦੁਆਲੇ ਸੌ ਕਹਾਣੀਆਂ ਪਾ ਕੇ, ਅਖਬਾਰਾਂ 'ਚ ਕਹਿ ਕੇ, ਬੱਲੇ ਬੱਲੇ ਕਰਕੇ, ਮਤਲਬ ਉਹਦਾ ਭਾਵ ਉੱਦਾਂ ਦਾ ਬਣਾ ਦਿੱਤਾ ਜਾਂਦਾ ਹੈ ਤਾਂ ਕਿ ਉਹਦੇ ਐਕਸ਼ਨ 'ਚੋਂ ਦੂਜੇ ਨੂੰ ਫਾਇਦਾ ਹੋਵੇ। ਜਿਵੇਂ ਕਿਸੇ ਦੇ ਘਰ 'ਚ ਕੋਈ ਲੜਾਈ ਪਵਾਉਣੀ ਹੋਵੇ, ਉਹ ਐਂ ਨਹੀਂ ਵੀ ਉਹ ਜਵਾਕ ਜਿਹੜਾ ਲੜਾਈ ਕਰਦਾ ਉਹਦਾ ਕੋਈ ਏਜੰਟ ਹੈ। ਉਹ ਏਜੰਟ ਨਹੀਂ ਹੁੰਦਾ। ਜਿਹੜੇ ਏਜੰਟ ਕਹਿੰਦੇ ਨੇ ਉਹ ਗਲਤ ਕਹਿੰਦੇ ਨੇ। ਉਹ ਉਹਨੂੰ ਸਿਖਾਇਆ ਜਾਂਦਾ ਵੀ ਦੇਖ ਤੂੰ ਤਾਂ ਸਾਰਾ ਦਿਨ ਰੋਟੀ ਉਹ ਕਰਦਾ, ਕਮਾਈ ਕਰਦਾ, ਤੈਨੂੰ ਪੁੱਛਦਾ ਕੋਈ ਨਹੀਂ, ਤੂੰ ਐਂ ਕਰ। ਉਹ ਹੌਲੀ ਹੌਲੀ ਉਹਦਾ ਮਨ ਬਦਲ ਜਾਂਦਾ ਔਰ ਉਹਨੂੰ ਇਹ ਗੱਲਾਂ ਉਹਦੇ ਨਾਲ ਦੀ ਕਹਿੰਦੇ ਨੇ। ਜਦ ਤੱਕ ਤੁਸੀਂ ਸਮਾਂ ਨਹੀਂ ਦੇਖੋਗੇ, ਜਦ ਤੁਸੀਂ ਦੇਖੋਗੇ ਨਹੀਂ ਵੀ ਬੰਦੇ ਕੌਣ ਨੇ, ਜਦ ਤੁਸੀਂ ਦੇਖੋਗੇ ਉਹਨਾਂ ਦੇ ਲਿੰਕ ਕਿਹਦੇ ਨਾਲ ਨੇ, ਤੇ ਉਦੋਂ ਬਗੈਰ ਤੁਸੀਂ ਕਿਵੇਂ ਇੰਟਰਪ੍ਰੀਟ ਕਰ ਦੋਗੇ? ਮੈਂ ਤੁਹਾਨੂੰ ਅੱਜ ਜਿੰਨੇ ਜਿੰਨੇ ਮਰਜ਼ੀ ਸਿੱਖ ਖੜੇ ਹੋ ਕੇ ਜਦ ਗੱਲ ਕਰਦੇ ਨੇ, ਜਿਹੜਾ ਇਹ ਕਹਿੰਦਾ ਵੀ ਅਸੀਂ ਤਲਵਾਰਾਂ ਦੇ ਜ਼ੋਰ, ਅੱਜ ਦਾ ਰਾਜ ਤਲਵਾਰਾਂ ਦੇ ਜ਼ੋਰ ਲੈਣ ਵਾਲਾ ਨਹੀਂ ਹੈ। ਅੰਮ੍ਰਿਤਪਾਲ ਉੱਥੇ ਚਲਾ ਗਿਆ। ਉਸ ਤੋਂ ਬਾਅਦ ਉਸ ਵਕਤ ਚੱਲ ਰਿਹਾ ਸੀ ਅਡਾਨੀ ਦਾ ਖੇਡ।
ਹਾਂਜੀ।
ਅਡਾਨੀ ਦਾ ਰੋਜ਼ ਹੀ ਕਿੰਨਾ ਗਿਰ ਗਿਆ, ਹੋਰ ਕਿੰਨਾ ਗਿਰ ਗਿਆ, ਪੈਸਾ ਕਿੰਨਾ ਗਿਰ ਗਿਆ, ਉਹਦੀ ਉਹ ਬੰਦ ਹੋ ਗਿਆ। ਸਾਰੇ ਮੀਡੀਆ 'ਚ ਅੰਮ੍ਰਿਤਪਾਲ ਵਾਲਾ ਵਰਤਾਂਤ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚ ਸਿੱਖੀ ਨੂੰ ਢਾਹ ਲਾਉਣਾ, ਇਹ ਕਹਿ ਕੇ ਕਿ ਅਸੀਂ ਸਿੱਖਾਂ ਦੇ ਬੜੇ ਹੋਆਂ। ਆ ਹੁਣੀ ਮੋਦੀ ਸਾਹਿਬ ਆਏ ਸੀਗੇ, ਮੈਂ ਤਾਂ ਕਹਿ ਰਿਹਾ, ਕਹਿੰਦੇ ਮੇਰਾ ਤਾਂ ਸਿੱਖੀ ਨਾਲ ਬੜਾ ਪ੍ਰੇਮ ਹੈ, ਬੜਾ ਸਤਿਕਾਰ ਕਰਦਾ ਮੈਂ। ਉਹਨਾਂ ਨੂੰ ਪੁੱਛੋ ਵੀ ਚਾਰ ਸ਼ੰਕਰਾਚਾਰੀਆ ਤੁਸੀਂ ਆਪਦੇ ਧਰਮ 'ਚ ਤਾਂ ਗੱਲ ਨਹੀਂ ਮੰਨੀ, ਜਿਹਦੇ ਸਿਰ ਤੇ ਰਾਜ ਕਰ ਰਹੇ ਹੋ, ਜਿਹਦੇ ਸਿਰ ਤੇ ਵੋਟਾਂ ਮੰਗਦੇ ਹੋ, ਹਿੰਦੂ, ਹਿੰਦੀ, ਹਿੰਦੁਸਤਾਨ।
ਤੇ ਉਹ ਤਾਂ ਚਾਰੇ ਸ਼ੰਕਰੀਆਂ ਨੇ ਕਹਿ ਚਾਰਿਆਂ ਨੇ ਕਹਿਤਾ ਵੀ ਇਹ ਤਾਂ ਦੈਤਿਆ ਕਰਮ ਸੀ, ਤੇ ਉਹ ਨਹੀਂ ਮੰਨੇ।
ਹਾਂਜੀ
ਜੇ ਉਹਨਾਂ ਦੀ ਨਹੀਂ ਮੰਨੇ, ਉਹ ਸਿੱਖ ਧਰਮ ਦੀ ਕਿਹੜੀ ਇੱਜ਼ਤ ਕਰਨਗੇ ਜੇ ਆਪਦੇ ਧਰਮ ਦੀ ਨਹੀਂ ਕਰੀ। ਆਪਾਂ ਮੋਟਾ ਦੇਖੀਏ, ਸੋ ਧਰਮ ਨੂੰ ਵਰਤਿਆ ਜਾ ਰਿਹਾ, ਉਹ ਮਾਹੌਲ ਬਣਾਇਆ ਜਾਂਦਾ ਵੀ ਆਹ ਗੱਲ ਠੀਕ ਆ, ਗਲਤ ਹੈ।
ਹਾਂਜੀ
ਬਹੁਤ ਸਾਰੇ ਵਿਦਵਾਨਾਂ ਤੋਂ ਕਹਾਣੀਆਂ ਲਿਖਾਈਆਂ ਜਾਣਗੀਆਂ, ਬਹੁਤ ਸਾਰੇ ਸਿੱਖਾਂ ਤੋਂ ਇਹ ਕਹਾਇਆ ਜਾਊ ਵੀ ਹੁਣ ਤਾਂ ਸਿੱਖਾਂ ਨੂੰ ਲੜੇ ਬਿਨਾਂ ਸਰਨਾ ਨਹੀਂ, ਹੁਣ ਤਾਂ ਤਲਵਾਰ ਹੀ ਚੱਕਣੀ ਪੈਣੀ ਹੈ।
ਹਾਂਜੀ ਹਾਂਜੀ
ਇੱਕ ਪਾਸੇ ਸਿੱਖਾਂ ਨੂੰ ਦੱਸ ਗਏ ਵੀ ਅਸੀਂ ਆਹ ਕਰਾਂਗੇ, ਦੂਜੇ ਪਾਸੇ ਅਕਾਲੀ ਦਲ ਨੂੰ ਹਰਾਉਣ ਦੀ ਸਕੀਮ ਲਾ ਗਏ।
ਹਾਂਜੀ ਹਾਂਜੀ
ਉਹ ਹਰਾਉਣ ਦੀ ਹੋਰ ਡਬਲ ਗੇਮ ਖੇਡੀ ਹੈ।
ਹਾਂਜੀ
ਉਹ ਕਿਵੇਂ? ਅਕਾਲੀ ਦਲ ਬਾਰੇ ਇੱਕ ਵੀ ਸ਼ਬਦ ਨਹੀਂ ਬੋਲੇ, ਨਾ ਮਾਨਯੋਗ ਆਪਣੇ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਆਪਦੀਆਂ ਰੈਲੀਆਂ 'ਚ, ਨਾ ਅਮਿਤ ਸ਼ਾਹ ਜੀ।
ਬਿਲਕੁਲ।
ਜਮਾਂ ਚੁੱਪ ਰਹੇ ਨੇ ਅਕਾਲੀ ਦਲ ਬਾਰੇ। ਕਾਂਗਰਸ ਨੂੰ, ਆਪ ਨੂੰ, ਸਭ ਨੂੰ ਉਹ ਕਰਤਾ ਤੇ ਅਕਾਲੀ ਦਲ ਬਾਰੇ ਨਹੀਂ ਬੋਲੇ। ਤੇ ਲੋਕਾਂ ਨੂੰ ਸ਼ੰਕਾ ਪੈਣ ਲੱਗੀ ਵੀ ਇਹ ਤਾਂ ਯਾਰ ਇਹ ਅੰਦਰੋਂ ਰਲੇ ਹੋਏ ਨੇ, ਨਹੀਂ ਤਾਂ ਅਕਾਲੀ ਦਲ ਬਾਰੇ ਕਿਉਂ ਨਾ ਬੋਲਦੇ ਬਈ।
ਹਾਂ, ਤੁਸੀਂ khadur sahib ਸੀ ਸਾਹਿਬ ਦੀ ਸੀਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਗੱਲ ਇਹ ਹੈ, ਪਹਿਲਾਂ ਤੁਸੀਂ ਤੁਸੀਂ ਸੀਟਾਂ ਨੂੰ ਜਦ ਦੇਖਣਾ ਸ਼ੁਰੂ ਕਰੋਗੇ, ਉਦੋਂ ਪਹਿਲਾਂ ਦੇਖੋ ਵੀ ਨੀਤੀ ਕਿੱਦੇ ਆ।
ਹੂੰ
khadur sahib 'ਚ ਕੈਂਡੀਡੇਟ ਖੜਾ ਕਿਹਨੇ ਕਰਿਆ, ਕਦ ਖੜਾ ਹੋਇਆ,
ਕਿਹੜੇ ਕੈਂਡੀਡੇਟ ਦੀ ਗੱਲ ਕਰ ਰਹੇ ਹੋ ਤੁਸੀਂ?
ਜਿਹਦੀ ਤੁਸੀਂ ਜਿੱਤ ਜਿੱਤ ਦੀ ਗੱਲ ਰੌਲਾ ਹੁਣ ਤਾਂ ਜਿੱਤ ਉਹਨੇ ਜਿੱਤ ਵੀ ਜਾਣਾ ਹੀ ਹੈ, ਮੋਟੇ ਤੌਰ ਤੇ ਲੱਗਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਅੰਮ੍ਰਿਤਪਾਲ ਨੂੰ ਖੜਾ ਕਰਿਆ ਤੀਜੇ ਗੇੜ ਦੀਆਂ ਚੋਣਾਂ ਤੋਂ ਬਾਅਦ।
ਠੀਕ ਹੈ ਜੀ,
ਦੇਸ਼ ਦੇ ਵਿੱਚ ਤੀਜੇ ਗੇੜ ਦੀਆਂ ਚੋਣਾਂ ਹੋ ਚੁੱਕੀਆਂ। ਖੜਾ ਕਿਹਨੇ ਕਰਿਆ? ਰਾਜਦੇਵ ਸਿੰਘ ਖਾਲਸਾ ਨੇ।
ਠੀਕ ਹੈ ਜੀ।
ਉਹ ਉੱਨੀ ਸੌ ਨੜਿਨਵੇਂ ਚ ਐਮ ਪੀ ਰਹੇ ਨੇ, ਵਕੀਲ ਨੇ, ਉਹ ਰਾਸ਼ਟਰੀ ਸਿੱਖ ਸੰਗਤ ਦੇ ਪ੍ਰਧਾਨ ਰਹੇ ਨੇ, ਇਹ ਕਿਹਾ ਜਾ ਰਿਹਾ।
ਹਾਂਜੀ।
ਉਹਨਾਂ ਨੇ ਜਾ ਕੇ, ਉਹਦੇ ਮਾਪਿਆਂ ਨੂੰ ਤਾਂ ਪਤਾ ਵੀ ਨਹੀਂ ਸੀ, ਉਹਨਾਂ ਨੇ ਜਾ ਕੇ ਉਹਨੂੰ ਖੜਾ ਕਰਿਆ।
ਹਾਂਜੀ
ਹੁਣ ਜਿਹੜਾ ਰਾਸ਼ਟਰੀ ਸਿੱਖ ਸੰਗਤ ਨਾਲ ਜੁੜਿਆ ਹੋਇਆ, ਇਹਦਾ ਮਤਲਬ ਉਹਨਾਂ ਦੇ ਕੋਈ ਹਿੱਤ ਹੋਣਗੇ ਤਾਂ ਹੀ ਤਾਂ ਹੀ ਉਹਨੇ ਕਰਿਆ ਨਾ।
ਹਾਂਜੀ, ਠੀਕ ਹੈ ਜੀ।
ਜੇ ਪਹਿਲਾਂ ਹੀ ਫਰਜ਼ ਕਰੋ ਅੰਮ੍ਰਿਤਪਾਲ ਨੇ ਚੋਣਾਂ ਲੜਨੀਆਂ ਸੀ ਜਾਂ ਹੋਰ ਇਹ ਹੋਣਾ ਸੀ, ਤਾਂ ਫਿਰ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ। ਪੰਜਾਬ 'ਚ ਤਾਂ ਜਦ ਚੋਣਾਂ ਦਾ ਬਿਗਲ ਹੀ ਵੱਜ ਗਿਆ, ਉਦੋਂ ਹੋ ਜਾਣਾ ਚਾਹੀਦਾ ਸੀ। ਸੋ ਉਸ 'ਤੇ ਫਿਰ ਹੌਲੀ ਹੌਲੀ ਵੀ ਹੁਣ ਅਸੀਂ ਉਹਨੂੰ ਵੀ ਨਾਲ ਲੈ ਲਿਆ, ਹੁਣ ਅਸੀਂ ਉਹਨੂੰ ਵੀ ਲੈ ਲਿਆ, ਹੁਣ ਉਦੋਂ ਬਾਅਦ ਉਹ ਬੇਅੰਤ ਸਿੰਘ ਦਾ ਮੁੰਡਾ ਵੀ ਮਤਲਬ ਖੜ੍ਹਾ ਹੋ ਗਿਆ ਫਰੀਦਕੋਟ ਤੋਂ।
ਹਾਂਜੀ।
ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਜਦ ਅਸੀਂ ਇਸ ਨੂੰ ਦੇਖਦੇ ਹਾਂ ਵੀ ਇਹ BJP ਦੀ ਇੱਕ ਗੇਮ ਹੈ ਪੰਜਾਬ 'ਚ, ਜਿਹੜੀ ਗੇਮ ਨੂੰ ਅਸੀਂ ਸਮਝ ਨਹੀਂ ਰਹੇ।
ਅੱਛਾ ਜੀ, ਠੀਕ ਹੈ ਜੀ।
ਪੰਜਾਬ ਦੇ ਵਿੱਚ ਸਿੱਖੀ ਨੂੰ ਢਾਹ ਲਾਉਣਾ, ਇਹ ਕਹਿ ਕੇ ਕਿ ਅਸੀਂ ਸਿੱਖਾਂ ਦੇ ਬੜੇ ਹੋਆਂ।
ਹੂੰ
ਆ ਹੁਣੀ ਮੋਦੀ ਸਾਹਿਬ ਆਏ ਸੀਗੇ, ਮੈਂ ਤਾਂ ਕਹਿ ਰਿਹਾ, ਕਹਿੰਦੇ ਮੇਰਾ ਤਾਂ ਸਿੱਖੀ ਨਾਲ ਬੜਾ ਪ੍ਰੇਮ ਹੈ, ਬੜਾ ਸਤਿਕਾਰ ਕਰਦਾ ਮੈਂ।
ਪੰਜ ਪਿਆਰੇ।
ਉਹਨਾਂ ਨੂੰ ਪੁੱਛੋ ਵੀ ਚਾਰ ਸ਼ੰਕਰਾਚਾਰੀਆ ਤੁਸੀਂ ਆਪਦੇ ਧਰਮ 'ਚ ਤਾਂ ਗੱਲ ਨਹੀਂ ਮੰਨੀ, ਜਿਹਦੇ ਸਿਰ 'ਤੇ ਰਾਜ ਕਰ ਰਹੇ ਹੋ, ਜਿਹਦੇ ਸਿਰ 'ਤੇ ਵੋਟਾਂ ਮੰਗਦੇ ਹੋ, ਹਿੰਦੂ ਹਿੰਦੀ ਹਿੰਦੁਸਤਾਨ, ਉਹ ਤਾਂ ਚਾਰਾਂ ਸ਼ੰਕਰਾਚਾਰੀਆ ਦੀ ਗੱਲ ਨਹੀਂ ਮੰਨੀ।
ਹਾਂਜੀ ਹਾਂਜੀ
ਆ ਪਏ ਨੇ ਸਾਰੇ ਗ੍ਰੰਥ ਦੇਖ ਲਓ, ਆ ਗੀਤਾ ਪਈ ਹੈ, ਆ ਪਈਆਂ ਨੇ ਐਡੀਆਂ ਐਡੀਆਂ ਵੱਡੇ ਵੱਡੇ, ਆਹ ਆ ਗੀਤਾ ਪਈਆਂ ਨੇ, ਆ ਆ ਗੀਤਾ, ਉਹਦੇ ਵਿੱਚ ਲਿਖਿਆ ਵੀ ਜੇ ਕੋਈ ਵਿਧੀ ਵਿਧਾਨ ਤੋਂ ਬਿਨਾਂ ਹੋਮ ਜੱਗ ਤਪ ਕੀਤਾ ਜਾਵੇ, ਉਹ ਦੈਤਿਆ ਕਰਮ ਹੁੰਦਾ।
ਹਾਂਜੀ ਹਾਂਜੀ ਅੱਛਾ ਜੀ।
ਤੇ ਉਹ ਤਾਂ ਚਾਰੇ ਸ਼ੰਕਰੀਆਂ ਨੇ ਕਹਿ ਚਾਰਿਆਂ ਨੇ ਕਹਿਤਾ ਵੀ ਇਹ ਤਾਂ ਦੈਤਿਆ ਕਰਮ ਸੀ, ਤੇ ਉਹ ਨਹੀਂ ਮੰਨੇ।
ਹਾਂਜੀ।
ਜੇ ਉਹਨਾਂ ਦੀ ਨਹੀਂ ਮੰਨੇ, ਉਹ ਸਿੱਖ ਧਰਮ ਦੀ ਕਿਹੜੀ ਇੱਜ਼ਤ ਕਰਨਗੇ ਜੇ ਆਪਦੇ ਧਰਮ ਦੀ ਨਹੀਂ ਕਰੀ? ਆਪਾਂ ਮੋਟਾ ਦੇਖੀਏ, ਸੋ ਧਰਮ ਨੂੰ ਵਰਤਿਆ ਜਾ ਰਿਹਾ।
ਹਾਂਜੀ। ਠੀਕ ਹੈ ਜੀ।
ਦੂਜੀ ਗੱਲ ਇਹ ਹੈ ਵੀ ਪੰਜਾਬ 'ਚ ਕਿਉਂਕਿ ਪੰਜਾਬੀਆਂ ਨੂੰ ਉਹਨਾਂ ਨੇ ਦੇਖ ਲਿਆ ਵੀ ਪੰਜਾਬੀ ਨੂੰ ਐਂ ਲਾਇਆ ਜਾ ਸਕਦਾ। ਇਹ ਕੋਈ ਅੱਜ ਦੀ ਗੱਲ ਨਹੀਂ ਹੈ। ਜਿਹੜੇ ਇਹ ਕਹਿੰਦੇ ਵੀ ਸਿੱਖੀ, ਸਵਾਲ ਹੈ ਪਛਾਣ ਕਰਨ ਦੀ। ਅੱਜ ਅਸੀਂ ਪਛਾਣ 'ਚੋਂ ਹਾਰ ਗਏ। ਸਿੱਖੀ ਦੇ ਵਿੱਚ ਤਾਂ ਲੂਤਰੀਆਂ ਲਾਉਣ ਵਾਲੇ ਪਹਿਲੇ ਦਿਨ ਤੋਂ, ਜਿੱਦੇ ਗੁਰੂ ਨਾਨਕ ਦੇਵ ਜੀ ਦੇ ਦੋਨੋਂ ਬੇਟੇ ਵੱਖਰੇ ਹੋ ਗਏ ਸੀ ਔਰ ਉਹਨਾਂ ਨੇ ਕਰਤਾਰਪੁਰ ਚ ਆਪਦੀ ਮੰਜੀ ਡਾਹੀ ਰੱਖੀ ਤੇ ਗੁਰੂ ਅੰਗਦ ਦੇਵ ਜੀ ਨੂੰ khadur sahib ਆ ਕੇ ਰਹਿਣਾ ਪਿਆ, ਜਿਹੜੀ ਸੀਟ ਦੀ ਤੁਸੀਂ ਗੱਲ ਕਰਦੇ ਹੋ।
ਹਾਂਜੀ ਹਾਂਜੀ।
ਹੁਣ ਇਹ 'ਚ ਕੋਈ ਸ਼ੱਕ ਨਹੀਂ ਨਾ, ਕਿਉਂ ਆਉਣਾ ਪਿਆ khadur sahib? ਕਿਉਂਕਿ ਕਰਤਾਰਪੁਰ ਤੇ ਉਹਨਾਂ ਨੇ ਕਬਜ਼ਾ ਕਰਿਆ ਸੀ, ਉਹ ਸਾਰੇ ਉਦਾਸੀ ਸਾਧ ਬਣ ਗਏ ਇੱਕ ਕਿਸਮ ਦੇ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਦੇ ਦੋਨੋਂ ਬੇਟੇ ਦੱਤੂ ਤੇ ਦਾਸੂ, ਉਹਨਾਂ ਨੇ ਆਪਣਾ ਝੰਡਾ ਚੁੱਕ ਲਿਆ ਵੱਖਰਾ ਤੇ ਗੁਰੂ ਅਮਰਦਾਸ ਨੂੰ ਗੱਦੀ ਮਿਲੀ।
ਹੂੰ। ਹੂੰ।
ਇੱਦਾਂ ਹੀ ਉਦੋਂ ਅੱਗੇ ਚੱਲੀਏ, ਉਦੋਂ ਅੱਗੇ ਚੱਲੀ ਗੁਰੂ ਅਰਜਨ ਦੇਵ ਜੀ ਦੇ ਵੇਲੇ ਪ੍ਰਿਥੀ ਨੇ ਝੰਡਾ ਚੁੱਕੀ ਰੱਖਿਆ।
ਹਾਂਜੀ।
ਉਦੋਂ ਅੱਗੇ ਜਾਈਏ, ਰਾਮ ਰਾਏ ਨੇ ਜੋ ਜਾ ਕੇ ਉੱਥੇ ਕਰਿਆ।
ਹਾਂਜੀ।
ਫਿਰ ਗੁਰੂ ਤੇਗ ਬਹਾਦਰ ਵੇਲੇ ਤਾਂ ਬਾਈ ਮੰਜੀਆਂ ਡਹਿ ਗਈਆਂ, ਹਰੇਕ ਹੀ ਗੁਰੂ ਸੀ ਤੇ ਗੁਰੂ ਲਾਧੋ ਰਹਿ ਗਏ।
ਹਾਂਜੀ।
ਸੋ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਬੰਦਈ, ਉਦੋਂ ਉਹ ਬਾਅਦ ਬੰਦਈ ਸਿੱਖ ਤੇ ਤੱਤ ਖਾਲਸਾ ਬਣਾ ਲਏ ਹੈਂ, ਤੇ ਉਹਨੂੰ ਉੱਥੇ ਜਿਹੜਾ ਸੀ ਗੜੀ ਦੇ ਵਿੱਚੋਂ ਛੱਡ ਕੇ ਆ ਗਏ ਉਹ ਵੀ, ਠੀਕ ਹੈ ਨਾ।
ਹਾਂਜੀ। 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 ਹਾਂਜੀ।
ਸੋ ਇਸ ਕਰਕੇ ਉਹਦਾ ਬੰਦ ਬੰਦ ਕੱਟਿਆ ਗਿਆ ਔਰ ਉਹਨੂੰ ਇਤਿਹਾਸ ਦੇ ਵਿੱਚ ਲਿਖਤਾ ਵੀ ਉਹ ਤਾਂ ਉਹ ਤਾਂ ਜੀ ਗੁਰੂ ਦੇ ਆਸ਼ੇ ਮੰਨੋਂ ਹਟ ਗਿਆ ਸੀ, ਇਹੋ ਜਿਹਾ ਇਤਿਹਾਸ ਲਿਖਤਾ।
ਹਾਂਜੀ।
ਹੁਣ ਕੀ ਕਰੋਗੇ ਤੁਸੀਂ?
ਬਿਲਕੁਲ।
ਇਤਿਹਾਸ ਵੀ ਤੋੜ ਕੇ ਜਿਹੜਾ ਬੰਦਾ ਆਪਦਾ ਬੰਦ ਬੰਦ ਕਟਾ ਲੈਂਦਾ ਹੈ, ਜਿਹਦੇ ਮੁੰਡੇ ਦਾ ਮਾਸ ਉਹਦੇ ਮੂੰਹ 'ਚ ਪਾਇਆ ਜਾਂਦਾ ਹੈ, ਤੇ ਉਹਨੇ ਤਾਂ ਕੋਈ ਉਹ ਨਹੀਂ ਕਰਿਆ।
ਹਾਂਜੀ। ਹਾਂਜੀ।
ਹੁਣ ਕੀ ਹੈ, ਲਾਲਚ 'ਚ ਜਾ ਰਹੇ ਨੇ। ਜੇ ਸਿੱਖੀ ਲਾਲਚ ਹੈ ਅਹੁਦੇ ਦਾ, ਪੈਸੇ ਦਾ ਜਾਂ ਕੋਈ ਰੂਪ ਦਾ, ਤੇ ਫਿਰ ਸੱਤ ਤੇ ਨੌ ਸਾਲ ਦੇ ਬਾਲਿਆਂ ਨੂੰ ਤਾਂ, ਬਾਬਿਆਂ ਨੂੰ ਤਾਂ ਉਹ ਸ਼ਹੀਦੀ ਦੇਣ ਦੀ ਲੋੜ ਨਹੀਂ ਸੀ।
ਮੈਂ ਨਾ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ, ਤੁਹਾਨੂੰ ਐਵੇਂ ਕਿਉਂ ਲੱਗਦਾ ਹੈ ਕਿ ਜਿਵੇਂ ਜਿਹੜੇ ਪੰਥਕ ਭਾਈ amritpal singh ਦੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਇਹਨਾਂ ਨੂੰ ਖੜਾ ਕਰਨ ਦੇ ਵਿੱਚ BJP ਦੀ ਇੱਕ ਚਾਲ ਹੋ ਸਕਦੀ ਹੈ?
ਨਹੀਂ ਹੋ ਸਕਦੀ ਨਹੀਂ ਕਿ ਉਹ ਤਾਂ ਸਾਹਮਣੇ ਦਿਖਦੀ ਹੈ। BJP ਦੀ ਮੂੰਹ ਕਿਉਂ ਚਾਲ ਹੈ ਕਿ BJP ਅਕਾਲੀ ਦਲ ਨੂੰ ਧੂਲ ਚਟਾਉਣਾ ਚਾਹੁੰਦੀ ਹੈ।
ਅੱਛਾ ਜੀ।
ਅਕਾਲੀ ਦਲ ਉਹਨਾਂ ਨਾਲ ਵੱਖਰਾ ਹੋਇਆ।
ਹਾਂਜੀ।
BJP ਦੇ ਇਹ ਹੈ ਕਿ ਅਕਾਲੀ ਦਲ ਨੂੰ ਬਿਲਕੁਲ, ਜੇ ਅਕਾਲੀ ਦਲ ਇੱਕ ਵੀ ਸੀਟ ਲੈ ਜਾਂਦਾ ਤਾਂ ਮਾੜੀ ਗੱਲ ਹੈ। ਹਾਲਾਂਕਿ ਅੰਦਰੋਂ ਅੰਦਰ ਉਹਨੂੰ ਨਾਲ ਵੀ ਰਲਾਉਣ ਨੂੰ ਫਿਰਦੇ ਨੇ, ਬਥੇਰੀ ਜ਼ੋਰ ਲਾਇਆ।
ਅੱਛਾ। ਠੀਕ।
ਤੁਸੀਂ, ਮੈਂ ਤੁਹਾਨੂੰ ਦੱਸਦਾ ਕਿਵੇਂ ਕਿਉਂ ਨਹੀਂ ਖੜੇ ਹੋਏ ਤੇ ਕਿਉਂ ਖੜੇ ਹੋਏ ਨੇ।
ਹਾਂਜੀ।
ਅਕਾਲੀ ਦਲ ਦੀ ਕੋਰ ਕਮੇਟੀ ਨੇ ਫੈਸਲਾ ਕਰ ਲਿਆ ਵੀ ਅਸੀਂ ਨਹੀਂ ਜਾਣਾ ਜੇ ਆਹ ਤਿੰਨ ਗੱਲਾਂ ਨਹੀਂ ਸਾਡੀਆਂ ਮੰਨੋਗੇ।
ਹਾਂਜੀ।
ਠੀਕ ਹੋ ਗਿਆ।
ਹਾਂਜੀ।
ਉਹਨਾਂ ਨੇ ਕਹਿਤਾ ਅਸੀਂ ਨਹੀਂ ਮੰਨਦੇ।
ਹਾਂਜੀ।
ਅਕਾਲੀ ਦਲ ਨੇ ਫੈਸਲਾ ਕਰ ਲਿਆ।
ਹਾਂਜੀ।
ਉਦੋਂ ਬਾਅਦ ਜਦ ਉਹਨੇ ਫੈਸਲਾ ਕਰ ਲਿਆ ਤੇ ਇਹਨੇ ਆਪਣਾ ਜਾਖੜ ਸਾਹਿਬ ਨੇ ਬਿਆਨ ਦਿੱਤਾ ਵੀ ਤਾਂ ਉਹਨਾਂ ਨੂੰ ਨਾਲ ਹੀ ਨਹੀਂ ਲੈਣਾ। ਭਾਈ ਉਹ ਤਾਂ ਪਹਿਲਾਂ ਹੀ ਫੈਸਲਾ ਕਰ ਚੁੱਕੇ। ਉਹ ਫੈਸਲਾ ਹੋਣ ਤੋਂ ਬਾਅਦ ਵੀ ਕੀ ਹੁੰਦਾ ਰਿਹਾ? ਅਮਿਤ ਸ਼ਾਹ ਜੀ ਕਦੇ ਅਮਿਤ ਸ਼ਾਹ ਜੀ ਬਿਆਨ ਦਿੰਦੇ ਨਹੀਂ ਕਿਸੇ ਬਾਰੇ ਵੀ ਆਹ ਫਲਾਣਾ ਸਾਡੇ ਨਾਲ ਆ ਰਿਹਾ। ਅਮਿਤ ਸ਼ਾਹ ਜੀ ਨਹੀਂ ਗੱਲਾਂ ਕਰਦੇ, ਉਹ ਤਾਂ ਨੀਤੀ ਕਾਲੇ ਨੇ ਇਹਨਾਂ ਦੇ, ਚਾਣਕੀਆ ਨੇ ਉਹ।
ਬਿਲਕੁਲ
ਤੇ ਉਹਨਾਂ ਨੇ ਦੋ ਵਾਰੀ ਬਿਆਨ ਦਿੱਤਾ ਵੀ ਕੋਈ ਨਹੀਂ, ਸਾਡਾ ਸਮਝੌਤਾ ਹੋ ਰਿਹਾ। ਜਦੋਂ ਸਮਝੌਤਾ ਟੁੱਟ ਗਿਆ, ਉਦੋਂ ਬਾਅਦ ਫਿਰ ਵੀ ਚੰਗਾ, ਫਿਰ ਹੁਣ ਤੁਹਾਨੂੰ ਅਸੀਂ ਸਬਕ ਸਿਖਾਉਂਦੇ ਹਾਂ।
ਹਾਂਜੀ,
ਉਦੋਂ ਬਾਅਦ ਇਹ ਸਾਰਾ ਸਮਾਂ, ਜਦ ਤੱਕ ਤੁਸੀਂ ਸਮਾਂ ਨਹੀਂ ਦੇਖੋਗੇ, ਜਦ ਤੁਸੀਂ ਦੇਖੋਗੇ ਨਹੀਂ ਵੀ ਬੰਦੇ ਕੌਣ ਨੇ, ਜਦ ਤੁਸੀਂ ਦੇਖੋਗੇ ਉਹਨਾਂ ਦੇ ਲਿੰਕ ਕਿਹਦੇ ਨਾਲ ਨੇ, ਤੇ ਉਦੋਂ ਬਗੈਰ ਤੁਸੀਂ ਕਿਵੇਂ ਇੰਟਰਪ੍ਰੀਟ ਕਰ ਦੋਗੇ?
ਹਾਂਜੀ,
ਮੈਂ ਤੁਹਾਨੂੰ ਅੱਜ ਜਿੰਨੇ ਜਿੰਨੇ ਮਰਜ਼ੀ ਸਿੱਖ ਖੜੇ ਹੋ ਕੇ ਜਦ ਗੱਲ ਕਰਦੇ ਨੇ, ਜਿਹੜਾ ਇਹ ਕਹਿੰਦਾ ਵੀ ਉਸ ਵੀ ਤਲਵਾਰਾਂ ਦੇ ਜ਼ੋਰ, ਅੱਜ ਦਾ ਰਾਜ ਤਲਵਾਰਾਂ ਦੇ ਜ਼ੋਰ ਲੈਣ ਵਾਲਾ ਨਹੀਂ ਹੈ, ਇਹ ਭੁਲੇਖਾ ਹੈ ਲੋਕਾਂ ਨੂੰ।
ਅੱਛਾ।
ਆ ਕਿਸਾਨਾਂ ਨੇ ਸ਼ਾਂਤਮਈ ਸਟਰਗਲ ਨਾਲ ਥੱਲੇ ਲਾ ਲਏ, ਤੇ ਜੇ ਕਿਤੇ ਡਾਂਗ ਚੱਕ ਲੈਂਦੇ ਫਿਰ ਦੇਖਦੇ ਆ ਚੱਕੀ ਸੀ ਕਿਸਮ ਦੀ ਲਾਲ ਕਿਲੇ ਤੇ ਗਏ ਹੀ ਸੀਗੇ ਛੱਬੀ ਜਨਵਰੀ ਨੂੰ, ਤੁਸੀਂ ਦੇਖ ਹੀ ਲਿਆ ਸੀ ਕਿਵੇਂ ਕੈਂਪ ਖਾਲੀ ਹੋ ਗਏ ਸੀ।
ਹਾਂਜੀ।
ਸੋ ਇਸ ਕਰਕੇ ਇੰਡੀਅਨ ਸਟੇਟ ਨਾਲ, ਜੇ ਇੰਡੀਅਨ ਸਟੇਟ ਨਾਲ ਤੁਸੀਂ ਦੱਸੋ ਵੀ ਖਾਲਿਸਤਾਨੀ ਕੋਲ ਕਿੰਨਾ ਕੁ ਕੁਛ ਹੈ ਜੇ ਕਹਿੰਦੇ ਨੇ ਇਹ, ਤੇ ਫਿਰ ਪਾਕਿਸਤਾਨ ਤਾਂ ਬਿਲਕੁਲ ਅੱਜ ਨੂੰ ਖਤਮ ਹੋ ਜਾਣਾ ਚਾਹੀਦਾ ਸੀ।
ਬਿਲਕੁਲ।
ਪਾਕਿਸਤਾਨ ਜਾਂ ਹਿੰਦੁਸਤਾਨ ਤੇ ਹਮਲਾ ਕਰ ਦਿੰਦਾ, ਜਿੱਤ ਲੈਂਦਾ।
ਹਾਂਜੀ,
ਜੇ ਪਾਕਿਸਤਾਨ ਭਾਰਤ ਨੂੰ ਨਹੀਂ ਜਿੱਤ ਸਕਦਾ, ਉਹਦੇ ਕੋਲ ਤਾਂ ਆਰਮੀ ਹੈ ਨਾ ਆਪਦੀ, ਉਹਨੂੰ ਤਾਂ ਬਾਕੀ ਦੇਸ਼ਾਂ ਦੀ ਸਹਾਇਤਾ ਵੀ ਹੈ, ਸਮਾਨ ਵੀ ਹੈ, ਪੈਸਾ ਵੀ ਹੈ, ਉਹ ਨਹੀਂ ਜਿੱਤ ਸਕਿਆ ਤੇ ਇਹ ਖਾਲਿਸਤਾਨੀ ਕਿੰਨਾ ਕੁ ਜਿੱਤ ਲੈਣਗੇ? ਇੰਨਾ ਸੌਖਾ ਨਹੀਂ। ਹਾਂ, ਉਹਦੇ ਉਲਟ ਇੱਕ ਮੁਹਿੰਮ ਬਣੀ ਜਾਂਦੀ ਹੈ, ਮੁਹਿੰਮ ਬਣੀ ਜਾਂਦੀ ਹੈ ਤਾਂ ਫਿਰ ਬੜਾ ਕੁਛ ਹੁੰਦਾ ਦੁਨੀਆ 'ਚ, ਬਦਲਾਅ ਵੀ ਆਉਂਦੇ ਨੇ। ਇਹ ਕੋਈ ਥੋੜ੍ਹਾ ਲਿਖਿਆ ਵੀ ਇੱਕ ਇੱਕ ਕਿੱਤਾ ਇੱਕੋ ਹੀ ਰਹੇਗਾ। ਪਰ ਜਿਹੜਾ ਸਵਾਲ ਹੈ ਵੀ ਸ਼ਾਂਤਮਈ ਸਟਰਗਲ ਕਰਨ ਦਾ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ। ਇੱਥੇ ਤੱਕ ਵੀ ਕਿਹਾ ਹੈ ਵੀ ਜੇ ਕੋਈ ਖਾਲਿਸਤਾਨ ਕਹਿ ਵੀ ਦਿੰਦਾ ਹੈ, ਨਾਅਰੇ ਲਾ ਦਿੰਦਾ, ਤਾਂ ਕੋਈ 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 ਗਲਤ ਨਹੀਂ ਹੈ। ਜੇ ਮੋਹਨ ਭਗਤ ਜੀ ਕਹਿੰਦੇ ਨੇ ਵੀ ਹਿੰਦੀ ਹਿੰਦੁਸਤਾਨ। ਸੋ ਇਸ ਕਰਕੇ ਮੈਂ ਸਿਰਫ ਇੰਨਾ ਕਹਿਣਾ ਵੀ ਜਿਹੜਾ ਤੁਸੀਂ ਤੁਹਾਡੇ ਸਵਾਲ ਦਾ ਜਵਾਬ 'ਚ ਕਿ ਅੱਜ ਜਿਹੜੇ ਕਹਿੰਦੇ ਆਪਾਂ ਚੱਕ ਦਾਂਗੇ ਫੱਟੇ ਅੰਮ੍ਰਿਤਪਾਲ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ। ਮੈਨੂੰ ਪਤਾ ਵੀ ਮੇਰੇ ਕਾਫੀ ਐਂ ਸੋਚਣਗੇ ਵੀ ਇਹ ਕੌਣ ਹੈ ਸਾਨੂੰ ਕਹਿਣ ਵਾਲਾ, ਪਰ ਅੰਮ੍ਰਿਤਪਾਲ ਗੁਰੂ ਗ੍ਰੰਥ ਸਾਹਿਬ ਨੂੰ ਸਵਾਰੀ ਲੈ ਕੇ ਗਿਆ ਨਾ ਉੱਥੇ, ਇੱਕ ਬੰਦੇ ਦੇ ਛਡਾਉਣ ਵਾਸਤੇ ਗਿਆ ਸੀ ਨਾ।
ਹਾਂਜੀ, ਠੀਕ ਹੈ ਜੀ।
ਸਵਾਲ ਤਾਂ ਇੱਕ ਬੰਦੇ ਦਾ ਸੀ ਨਾ, ਉਹਤੇ ਦੋਸ਼ ਲੱਗੇ ਹੋਏ ਸੀ।
ਹਾਂਜੀ।
ਤੇ ਜੇ ਉਹ ਦੋਸ਼ ਵੇਲੇ ਅਸੀਂ ਐਡਾ ਵੱਡਾ ਸਟੈਪ ਲੈਂਦੇ ਹਾਂ, ਠੀਕ ਹੈ, ਤਾਂ ਫਿਰ ਅਸੀਂ ਜਦ ਤਾਕਤ 'ਚ ਹੋਵਾਂਗੇ ਉਦੋਂ ਕੀ ਸਟੈਪ ਲਵਾਂਗੇ, ਕਿਹੋ ਜਿਹੇ ਕੰਮ ਕਰਾਂਗੇ, ਸਾਨੂੰ ਨਹੀਂ ਪਤਾ। ਇੱਕ ਤਾਂ ਇਹ ਸਵਾਲ ਹੈ ਵੱਡਾ। ਦੂਜਾ ਇਹ ਹੈ ਵੀ ਉਹ ਲਿਆ ਥੋੜ੍ਹੇ ਖਿਆਲ 'ਚ ਵੀ ਭਾਰਤ ਦੀ ਜਿਹੜੀ ਰਾਜ ਸੱਤਾ ਹੈ, ਉਹਦੇ ਐਸ ਪੀ ਨੂੰ ਕੋਈ ਐਦਾਂ ਚੁਣੌਤੀ ਦੇ ਸਕਦਾ? ਉਹ ਦਿੱਤ ਦਵਾਈ ਗਈ ਸੀ। ਉਹ ਕਹੇ ਕੋਈ ਐ ਨਹੀਂ ਹੁੰਦਾ ਵੀ ਕੋਈ ਏਜੰਟ ਹੁੰਦਾ ਹੈ। ਜੇ ਤੁਸੀਂ ਏਜੰਸੀਆਂ ਏਜੰਸੀਆਂ ਤਾਂ ਜ਼ੋਰ ਲਾ ਲੈਂਦੇ ਤਾਂ ਨਹੀਂ ਬੰਦੇ ਕੁਛ ਕਰਦੇ। ਬੰਦੇ ਦੀ ਸੋਚ ਬਣਾਈ ਜਾਂਦੀ ਆਲੇ ਦੁਆਲੇ ਸੌ ਕਹਾਣੀਆਂ ਪਾ ਕੇ, ਅਖਬਾਰਾਂ 'ਚ ਕਹਿ ਕੇ, ਵੱਡੇ ਵੱਡੇ ਕਰਕੇ, ਮਤਲਬ ਉਹਦਾ ਭਾਵ ਉੱਦਾਂ ਦਾ ਬਣਾ ਦਿੱਤਾ ਜਾਂਦਾ ਹੈ ਤਾਂ ਕਿ ਉਹਦੇ ਐਕਸ਼ਨ 'ਚੋਂ ਦੂਜੇ ਨੂੰ ਫਾਇਦਾ ਹੋਵੇ। ਜਿਵੇਂ ਕਿਸੇ ਦੇ ਘਰ 'ਚ ਕੋਈ ਲੜਾਈ ਪਵਾਉਣੀ ਹੋਵੇ, ਉਹ ਐ ਨਹੀਂ ਵੀ ਉਹ ਜਵਾਕ ਜਿਹੜਾ ਲੜਾਈ ਕਰਦਾ ਉਹਦਾ ਕੋਈ ਏਜੰਟ ਹੈ।
ਉਹ ਏਜੰਟ ਨਹੀਂ ਹੁੰਦਾ। ਜਿਹੜੇ ਏਜੰਟ ਕਹਿੰਦੇ ਨੇ ਉਹ ਗਲਤ ਕਹਿੰਦੇ ਨੇ।
ਹਾਂਜੀ।
ਉਹ ਉਹਨੂੰ ਸਿਖਾਇਆ ਜਾਂਦਾ ਵੀ ਦੇਖ ਤੂੰ ਤਾਂ ਸਾਰਾ ਦਿਨ ਰੋਟੀ ਉਹ ਕਰਦਾ, ਕਮਾਈ ਕਰਦਾ, ਤੈਨੂੰ ਪੁੱਛਦਾ ਕੋਈ ਨਹੀਂ, ਤੂੰ ਐਂ ਕਰ।
ਹਾਂਜੀ।
ਉਹ ਹੌਲੀ ਹੌਲੀ ਉਹਦਾ ਮਨ ਬਦਲ ਜਾਂਦਾ ਔਰ ਉਹਨੂੰ ਇਹ ਗੱਲਾਂ ਉਹਦੇ ਨਾਲ ਦੀ ਕਹਿੰਦੇ ਨੇ, ਕਿਉਂਕਿ ਉਹਦੇ ਨਾਲ ਦੇ ਨੂੰ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਹੁੰਦੀ ਹੈ।
ਬਿਲਕੁਲ। ਹਾਂਜੀ।
ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਕੌਣ ਕਿ ਇਹ ਗੱਲ ਕਰ ਰਿਹਾ। ਉਹਨੂੰ ਲੱਗਦਾ ਮੇਰੇ ਹਿੱਤ 'ਚ ਹੈ, ਜਦ ਕਿ ਉਹਦੇ ਹਿੱਤ 'ਚ ਹੁੰਦੀ ਨਹੀਂ, ਗੱਲ ਇੰਨੀ ਹੈ।
ਹੂੰ। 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 ਠੀਕ ਹੈ ਜੀ।
ਸੋ ਉਹਦੇ ਵਿੱਚ ਇੱਕ ਹੁਣ ਆਪਾਂ ਜੇ ਦੇਖੀਏ ਉਦੋਂ ਕੀ ਹੋਇਆ, ਅੰਮ੍ਰਿਤਪਾਲ ਉੱਥੇ ਚਲਾ ਗਿਆ।
ਹਾਂਜੀ।
ਉਸ ਤੋਂ ਬਾਅਦ ਉਸ ਵਕਤ ਚੱਲ ਰਿਹਾ ਸੀ ਅਡਾਨੀ ਦਾ ਖੇਡ।
ਹਾਂਜੀ।
ਅਡਾਨੀ ਦਾ ਰੋਜ਼ ਹੀ ਕਿੰਨਾ ਗਿਰ ਗਿਆ, ਹੋਰ ਕਿੰਨਾ ਗਿਰ ਗਿਆ, ਪੈਸਾ ਕਿੰਨਾ ਗਿਰ ਗਿਆ, ਉਹਦੀ ਉਹ ਬੰਦ ਹੋ ਗਿਆ।
ਹਾਂਜੀ।
ਸਾਰੇ ਮੀਡੀਆ 'ਚ ਅੰਮ੍ਰਿਤਪਾਲ ਵਾਲਾ ਵਰਤਾਂਤ ਸ਼ੁਰੂ ਹੋ ਗਿਆ ਪੂਰੇ ਮੁਲਕ ਦੇ।
ਇਹ ਵਰਤਾਂਤ ਬਣਾਇਆ ਗਿਆ, ਸਿਰਜਿਆ ਗਿਆ।
ਹਾਂ, ਸਿਰਜਿਆ ਗਿਆ ਨਹੀਂ। ਫਿਰ ਉਹੀ ਗੱਲ ਤੁਸੀਂ ਇਹ ਕਹਿੰਦੇ ਹੋ ਜਿਹੜਾ ਇਹੀ ਫਰਕ ਹੈ, ਯੂਥ ਇਹ ਸਮਝਦੀ ਹੈ ਵੀ ਜਾਂ ਕੋਈ ਕਰਾਉਂਦਾ ਜਾਂ ਕੋਈ ਆਪੇ। ਐਂ ਨਹੀਂ ਹੁੰਦਾ ਹੁੰਦਾ ਕਦੀ ਵੀ ਨਹੀਂ ਐਂ ਹੁੰਦਾ ਸਮਾਜ 'ਚ। ਸਮਾਜ ਦੇ ਵਿੱਚ ਇਸ ਤਰ੍ਹਾਂ ਹੁੰਦਾ, ਇੱਕ ਮਾਹੌਲ ਬਣਾਇਆ ਜਾਂਦਾ, ਉਹ ਵਿਅਕਤੀ ਨੂੰ ਨਹੀਂ ਕਿਹਾ ਜਾਂਦਾ ਹੁੰਦਾ।
ਹੂੰ। ਠੀਕ ਹੈ ਜੀ।
ਵਿਅਕਤੀ ਨੂੰ ਕਹਿਣ ਲੱਗ ਜਾਣਗੇ ਫਸ ਜਾਣਗੇ।
ਹਾਂਜੀ।
ਉਹ ਮਾਹੌਲ ਬਣਾਇਆ ਜਾਂਦਾ ਵੀ ਆਹ ਗੱਲ ਠੀਕ ਆ, ਗਲਤ ਹੈ।
ਹਾਂਜੀ।
ਬਹੁਤ ਸਾਰੇ ਵਿਦਵਾਨਾਂ ਤੋਂ ਕਹਾਣੀਆਂ ਲਿਖਾਈਆਂ ਜਾਣਗੀਆਂ, ਬਹੁਤ ਸਾਰੇ ਸਿੱਖਾਂ ਤੋਂ ਇਹ ਕਹਾਇਆ ਜਾਊ ਵੀ ਹੁਣ ਤਾਂ ਸਿੱਖਾਂ ਨੂੰ ਲੜੇ ਬਿਨਾਂ ਸਰਨਾ ਨਹੀਂ, ਹੁਣ ਤਾਂ ਤਲਵਾਰ ਹੀ ਚੱਕਣੀ ਪੈਣੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਸਿੱਖਾਂ 'ਚ ਮੁਅੱਜ਼ਜ਼ ਬੰਦੇ ਵੀ ਨੇ।
ਹਾਂਜੀ।
ਸੋ ਐ ਨਹੀਂ ਹੁੰਦਾ ਹੁੰਦਾ। ਅੱਛਾ, ਕਈਆਂ ਦਾ ਸੱਚੀ ਮੁੱਚੀ ਵਿਚਾਰ ਇਹ ਹੁੰਦਾ ਵੀ ਇਹ ਤਾਂ ਇਹੀ ਹੱਲ ਹੈ, ਹੋਰ ਕੋਈ ਹੈ ਨਹੀਂ।
ਹੂੰ। ਹੂੰ।
ਸੋ ਐ ਨਹੀਂ ਹੁੰਦਾ ਵੀ ਕੋਈ ਆ ਕੇ ਤੁਹਾਨੂੰ ਫੜ ਕੇ ਵੀ ਤੁਹਾਡੇ ਅੰਦਰ ਵੜਿਆ ਹੋਇਆ ਤੇ ਤੁਹਾਨੂੰ ਐ ਚੁੱਕ ਦਿੰਦਾ। ਪਰ ਇਤਿਹਾਸ ਦੇ ਵਿੱਚ ਇਹ ਅੱਜ ਨਹੀਂ, ਬਬਰ ਅਕਾਲੀਆਂ 'ਚ, ਗਦਰੀ ਬਾਬਿਆਂ 'ਚ, ਆਜ਼ਾਦੀ ਦੀ ਲਹਿਰ ਦੇ ਵਿੱਚ ਹਮੇਸ਼ਾ ਐਸੇ ਬੰਦੇ ਰਹੇ ਨੇ ਜਿਹੜੇ ਗਾਹਾਂ ਦੀ ਗਾਹਾਂ ਗਲਤੀਆਂ।
ਹਾਂਜੀ।
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਇਸ ਦੀ ਤਾਂ ਕਿ ਸਮਝ ਆ ਜੇ।
ਹਾਂਜੀ। ਹਾਂਜੀ।
ਗਦਰੀ ਬਾਬਿਆਂ ਨੂੰ ਪੈਸੇ ਦੀ ਲੋੜ ਪੈ ਗਈ, ਪੈਸਾ ਹੈ ਨਹੀਂ ਸੀ, ਤੇ ਕੁਝ ਬੰਦੇ ਗਰਮ ਦਲੀਏ ਉਹਨਾਂ ਦੇ ਵਿੱਚ ਐਸੇ ਸੀ ਬੰਗਾਲ ਦੇ ਜਿਹੜੇ ਇਸ ਗੱਲ ਦੇ ਵੀ ਪੈਸਾ ਪੂਸਾ ਤਾਂ ਕੋਈ ਪ੍ਰਬੰਧ ਕਰਨਾ ਹੀ ਚਾਹੀਦਾ, ਸੱਚੇ ਦਿਲੋਂ ਕਹਿੰਦੇ ਸੀ ਉਹ।
ਹੂੰ।
ਹੁਣ ਉਹਨਾਂ ਨੂੰ ਕੋਈ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਮੂਵਮੈਂਟ ਦੇ ਉਲਟ ਸੀ। ਇੱਕ ਸਰਕਾਰ ਦਾ ਏਜੰਟ ਵਿੱਚ ਵੜਿਆ ਹੋਇਆ ਸੀ ਕਿਤੇ, ਉਹਨੇ ਉਹ ਪੈਸਿਆਂ ਦੀ ਗੱਲ ਸ਼ੁਰੂ ਕਰਤੀ ਵੀ ਹਾਂ ਪੈਸੇ ਤਾਂ ਹੋਣੇ ਚਾਹੀਦੇ ਨੇ।
ਅੱਛਾ ਜੀ।
ਉਹ ਉਹਨਾਂ ਦੇ ਬੜਾ ਨੇੜੇ, ਉਹ ਸਭ ਤੋਂ ਜ਼ਿਆਦਾ ਦਿਖਾਵੇ 'ਚ ਕੁਰਬਾਨੀ ਕਰਨ ਵਾਲਾ ਲੱਗੇ। ਉਹਨੇ ਉਹ ਗੱਲ ਸ਼ੁਰੂ ਕਰੀ, ਉਹਨਾਂ ਨੇ ਡਾਕਾ ਮਾਰ ਲਿਆ। ਜਦ ਡਾਕਾ ਮਾਰ ਲਿਆ ਤਾਂ ਅੰਗਰੇਜ਼ ਅਫਸਰ ਨੇ ਕਿਹਾ ਵੀ ਹੁਣ ਸਾਡੀ ਜਿੱਤ ਹੋ ਗਈ।
ਹੂੰ।
ਕਿਉਂ? ਕਿਉਂਕਿ ਇਹੀ ਉਹਨਾਂ ਦਾ ਤਰੀਕਾ ਸੀ। ਇਸ ਨੇ ਇੱਕ ਹੋਰ ਮੈਂ ਪੜ੍ਹ ਰਿਹਾ ਸੀ ਅਰਜਨ ਸਿੰਘ ਗੜਗੱਲ, ਉਹ ਮੂਵਮੈਂਟ ਦੇ ਵਿੱਚ ਚੱਲ ਰਹੀ ਹੈ ਮੂਵਮੈਂਟ, ਪੰਜਾਬ ਦੀ ਗੱਲ ਹੈ ਇਹ। ਇੱਕ ਬੰਦਾ ਪਤਾ ਨਹੀਂ ਬਿਹਾਰੀ ਉਹਦਾ ਨਾਂ ਸੀ ਕੀ ਸੀ, ਜੋ ਵੀ ਸੀ, ਮੇਰੇ ਯਾਦ ਨਹੀਂ ਰਿਹਾ ਨਾਮ। ਉਹ ਬੰਦਾ ਕਦੇ ਡਾਕਾ ਮਾਰਨੀ, ਕਦੇ ਕਿਸੇ ਚੀਜ਼ ਦੀ, ਕਦੇ ਉੱਥੇ ਐਂ ਕਰਾਂਗੇ, ਐਕਸ਼ਨ ਦੀ ਸਕੀਮ ਬਣਾ ਕੇ ਆਪ ਨਿਕਲ ਜਾ ਕਰੇ।
ਹੂੰ।
ਆਖਰਕਾਰ ਪਤਾ ਲੱਗਾ ਵੀ ਉਹ ਪੁਲਿਸ ਦਾ ਵੱਡਾ ਅਫਸਰ ਸੀ ਜਿਹੜਾ ਉਹਨਾਂ 'ਚ ਰਲਿਆ ਹੋਇਆ ਸੀ।
ਸੋ ਇਸ ਕਰਕੇ ਆਪਾਂ ਇਹ ਗੱਲਾਂ ਨਹੀਂ ਛੱਡ ਸਕਦੇ ਕਿ ਬੰਦੇ ਕਿਵੇਂ ਮਿਲੇ ਹੁੰਦੇ ਨੇ, ਕਿਵੇਂ ਤੁਹਾਨੂੰ ਨਹੀਂ ਪਤਾ ਲੱਗਦਾ, ਕਿਵੇਂ ਕੁਛ ਹੈ। ਪਰ ਇੱਥੇ ਤਾਂ ਰਾਜਦੇਵ ਸਿੰਘ ਤਾਂ ਆਰ ਐਸ ਐਸ ਜਿਹੜੀ ਰਾਸ਼ਟਰੀ ਸਿੱਖ ਸੰਗਤ ਦੇ ਰਹੇ ਹੀ ਨੇ, ਇਹ ਤਾਂ ਕੋਈ ਦੋ ਰਾਏ ਨਹੀਂ ਹੈ।
ਬਿਲਕੁਲ, ਹਾਂਜੀ।
ਸੋ ਇਸ ਕਰਕੇ ਆਪਾਂ ਨੂੰ ਇੱਕ ਤਾਂ ਇਹ ਸਮਝ ਲੈਣਾ ਚਾਹੀਦਾ। ਦੂਜਾ ਸਮਾਂ ਕਦ ਰੱਖਿਆ ਗਿਆ। ਸੋ ਇਸ ਕਰਕੇ ਜਦ ਇਹ ਗੱਲ ਸਭ ਨੂੰ ਪਤਾ ਹੈ ਵੀ ਜੇ ਗਰਮ ਦਲ ਦੇ ਵਾਲਿਆਂ ਨੂੰ ਲੋਕ ਵੋਟ ਪਾਉਣਗੇ, ਉਹ ਇੱਕ ਦੋ ਸੀਟਾਂ 'ਤੇ ਇਹਨਾਂ ਦਾ ਅਕਾਲੀਆਂ ਦਾ ਜਿੱਥੇ ਮਾੜੀ ਮੋਟੀ ਜਿੱਤਣ ਦੀ ਸੰਭਾਵਨਾ ਉਹ ਤੋੜ ਸਕਦੇ ਨੇ, ਅਤੇ ਉਹ ਜਦ ਟੁੱਟਦੀ ਹੈ ਤਾਂ ਫਿਰ ਅਕਾਲੀ ਦਲ ਨੂੰ ਤਾਂ ਧੂੜ ਚਟਾਤੀ ਨਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹੀ ਦੱਸਣਾ। ਹੁਣ ਅਕਾਲੀ ਦਲ ਵਾਸਤੇ ਗੇਮ ਕੀ ਖੇਡ ਕੇ ਗਏ ਨੇ, ਇਹਨੂੰ ਸਮਝਣ ਦੀ ਲੋੜ ਹੈ।
ਹੂੰ। ਹਾਂਜੀ।
ਅਮਿਤ ਸ਼ਾਹ ਜੀ ਆਏ,
ਹੂੰ।
ਉਹ ਗਰਮ ਦਲੀਆਂ ਨੂੰ ਹੋਰ ਗਰਮ ਕਰ ਗਏ, ਸਿੱਖੀ ਮਾਨਸਿਕਤਾ ਨੂੰ। ਅਸੀਂ ਬੇਅੰਤ ਸਿੰਘ ਦੇ ਕਾਤਲਾਂ ਨੂੰ ਨਹੀਂ ਛੱਡਾਂਗੇ। ਉਹਨਾਂ ਨੂੰ ਪੁੱਛੋ ਵੀ ਉਹਨਾਂ ਨੇ ਜਿਹਨੇ ਆਪਦੀ ਸਜ਼ਾ ਭੁਗਤ ਲਈ, ਉਹ ਸਿਆਸੀ ਕੈਦੀ ਨੇ, ਉਹ ਕੋਈ ਅਖਲਾਕੀ ਕੈਦੀ ਨਹੀਂ ਹੈਗੇ।
ਹੂੰ। ਹੂੰ। ਬਿਲਕੁਲ।
ਉਹਨਾਂ ਨੇ ਕੋਈ ਚੋਰੀ ਨਹੀਂ ਕਰੀ, ਉਹਨਾਂ ਕੋਈ ਡਾਕਾ ਨਹੀਂ ਮਾਰਿਆ, ਉਹ ਸਿਆਸੀ ਕੈਦੀ ਨੇ।
ਹੂੰ। ਹੂੰ।
ਪਰ ਜਦ ਉਹਨਾਂ ਨੇ ਜੇਲ੍ਹ ਪੂਰੀ ਕਰ ਲਈ, ਉਹ ਤਾਂ ਅੰਗਰੇਜ਼ ਵੀ ਛੱਡ ਦਿੰਦਾ ਸੀ ਜੇਲ੍ਹ ਪੂਰੀ ਕਰੀ ਤੋਂ ਬਾਅਦ। ਤੁਸੀਂ ਪੂਰੀ ਕਰੀ ਤੋਂ ਬਾਅਦ ਕਿਉਂ ਨਹੀਂ ਛੱਡਦੇ? ਕੋਈ ਜਵਾਬ ਹੈ?
ਹੂੰ। ਬਿਲਕੁਲ।
ਮੋਰਚਾ ਲੱਗਿਆ ਹੋਇਆ ਸੀ ਉੱਥੇ, ਮੋਰਚੇ 'ਤੇ ਕੀ ਕਿਹਾ ਸੀ ਜਿਹੜੇ ਹੁਣ ਕੈਂਡੀਡੇਟ ਨੇ?
ਹੂੰ।
ਕਹਿੰਦੇ ਇਹਦੇ ਬਿਨਾਂ ਕਿਹੜਾ ਉਹ ਕੀ ਲੋੜ ਹੈ?
ਹੂੰ। ਹੂੰ।
ਇਹਦਾ ਮਤਲਬ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਦੀ ਤਾਂ ਉਹਨਾਂ ਦੀ। ਔਰ ਉੱਥੇ ਉਹਨਾਂ ਨੇ ਅਕਾਲੀਆਂ ਨੂੰ ਵੀ ਜਵਾਬ ਦਿੱਤਾ। ਉਰੇ ਆ ਕੇ ਸ਼ਰੇਆਮ ਪੰਜਾਬ ਦੀ ਹਿੱਕ 'ਚ ਦੱਬ ਕੇ ਗਏ ਨੇ, ਕਹਿ ਕੇ ਗਏ ਨੇ।
ਕਹਿ ਕੇ ਗਏ ਆ, ਬਿਲਕੁਲ।
ਕਿਉਂ ਕਹਿ ਕੇ ਗਏ ਨੇ? ਤਾਂ ਕਿ ਉਹ ਅਕਾਲੀਆਂ ਨੂੰ ਵੋਟ ਜਿਹੜੀ ਨਰਮ ਦਲੀਆਂ ਦੀ ਤਾਂ ਅਕਾਲੀਆਂ ਨੂੰ ਪੈਣੀ ਹੈ, ਗਰਮ ਦਲੀ ਦੀ ਵੋਟ ਦੂਜੇ ਪਾਸੇ ਜਾ ਵੀ ਚੰਗਾ ਹੁਣ ਦੇਖਾਂਗੇ ਅਮਿਤ ਸ਼ਾਹ ਨੂੰ।
ਹਾਂਜੀ।
ਉਹ ਵੋਟ ਦੀ ਪੋਲਰਾਈਜੇਸ਼ਨ ਵਾਸਤੇ ਕਹਿ ਕੇ ਗਏ ਨੇ, ਚਾਰ ਤੀਰ ਮਾਰ ਕੇ ਗਏ ਨੇ ਉਹ।
ਹੂੰ।
ਇੱਕ ਪਾਸੇ ਸਿੱਖਾਂ ਨੂੰ ਦੱਸ ਗਏ ਵੀ ਅਸੀਂ ਆਹ ਕਰਾਂਗੇ, ਦੂਜੇ ਪਾਸੇ ਅਕਾਲੀ ਦਲ ਨੂੰ ਹਰਾਉਣ ਦੀ ਸਕੀਮ ਲਾ ਗਏ।
ਹੂੰ। ਹਾਂਜੀ। ਹਾਂਜੀ।
ਉਹ ਹਰਾਉਣ ਦੀ ਹੋਰ ਡਬਲ ਗੇਮ ਖੇਡੀ ਹੈ।
ਹਾਂਜੀ।
ਉਹ ਕਿਵੇਂ?
ਹਾਂਜੀ।
ਅਕਾਲੀ ਦਲ ਬਾਰੇ ਇੱਕ ਵੀ ਸ਼ਬਦ ਨਹੀਂ ਬੋਲੇ, ਨਾ ਮਾਨਯੋਗ ਆਪਣੇ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਦੀਆਂ ਰੈਲੀਆਂ 'ਚ, ਨਾ ਅਮਿਤ ਸ਼ਾਹ ਜੀ।
ਬਿਲਕੁਲ।
ਜਮਾਂ ਚੁੱਪ ਰਹੇ ਨੇ ਅਕਾਲੀ ਦਲ ਬਾਰੇ। ਕਾਂਗਰਸ ਨੂੰ, ਆਪ ਨੂੰ, ਸਭ ਨੂੰ ਉਹ ਕਰਤਾ ਤੇ ਅਕਾਲੀ ਦਲ ਬਾਰੇ ਨਹੀਂ ਬੋਲੇ।
ਹੂੰ।
ਤੇ ਲੋਕਾਂ ਨੂੰ ਸ਼ੰਕਾ ਪੈਣ ਲੱਗੀ ਵੀ ਇਹ ਤਾਂ ਯਾਰ ਇਹ ਅੰਦਰੋਂ ਰਲੇ ਹੋਏ ਨੇ, ਨਹੀਂ ਤਾਂ ਅਕਾਲੀ ਦਲ ਬਾਰੇ ਕਿਉਂ ਨਾ ਬੋਲਦੇ ਬਈ, ਜੇ ਬਾਕੀ ਸਭ ਦੇ ਬਾਰੇ ਬੋਲਦੇ ਨੇ।
ਹਾਂ। ਹਾਂਜੀ। ਹਾਂਜੀ।
ਸੋ ਇੱਕ ਤਾਂ ਸ਼ੰਕਾ ਪੈਦਾ ਕਰਤੀ।
ਹਾਂਜੀ।
ਅਕਾਲੀ ਦਲ ਕਹਿੰਦਾ ਅਸੀਂ ਨਹੀਂ ਹੈਗੇ, ਭਾਵੇਂ ਰਲੇ ਹੋਣ ਜਾਂ ਨਾ ਹੋਣ, ਆਪਾਂ ਨਹੀਂ ਕੋਈ ਸਰਟੀਫਿਕੇਟ ਦਿੰਦੇ, ਪਰ ਉਹਨਾਂ ਉਹ ਸ਼ੰਕਾ ਪੈਦਾ ਕਰਕੇ ਵੀ ਰਲੇ ਹੋਣਗੇ, ਐਵੇਂ ਨਾ ਵੋਟਾਂ ਪਾਈ ਜਾਵੇ, ਤਾਂ ਸਾਡੇ ਨਾਲ ਹੀ ਹੋਣੇ ਨੇ।
ਹਾਂਜੀ। ਬਿਲਕੁਲ।
ਲੋਕਾਂ ਨੇ ਆਖਣਾ ਇਹਨੂੰ ਕਾਹਦੀ ਵੋਟ ਪਾਉਣੀ ਹੈ।
ਹਾਂਜੀ।
ਦੂਜੇ ਪਾਸੇ ਮਿਹਣਾ ਦੇ ਗਏ ਵੀ ਅਸੀਂ ਨਹੀਂ ਛੱਡਦੇ, ਦੇਖਾਂਗੇ, ਕਾਤਲ ਕੋ ਨਹੀਂ ਛੋੜेंगे।
ਹੂੰ। ਹੂੰ।
ਤੇ ਫਿਰ ਦੂਜੇ ਪਾਸੇ ਵੀ ਵੋਟ ਉੱਧਰ ਪਾਓ ਭਾਈ, ਆਪਾਂ ਤਾਂ ਇਹਨਾਂ ਨੂੰ ਤਾਂ ਹੀ ਛਡਾ ਸਕਦੇ ਹਾਂ। ਠੀਕ ਹੋ ਗਿਆ, ਕਿਉਂਕਿ ਉਹ ਵੀ ਇੱਕ ਇਹ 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 ਚੀਜ਼ ਦੱਸਦੀ ਹੈ।
ਹੂੰ। ਹਾਂਜੀ।
ਦੂਜਾ, ਜਦ ਕੋਈ ਬੰਦਾ ਕਿਤੇ ਲੜਾਈ ਕਰਾਉਣਾ ਚਾਹੁੰਦਾ ਦੋ ਭਰਾਵਾਂ ਦੀ, ਉਹਨੂੰ ਉਂਗਲ ਲਾਊ, ਉਹਨੂੰ ਮਿਹਣਾ ਦਿਓ, ਉਹਨੂੰ ਕੁਛ ਕਰੂ।
ਹੂੰ।
ਮੈਂ ਸਾਰੀ ਉਮਰ 'ਚ ਮੇਰੇ ਤਜਰਬਾ ਹੈ, ਲੋਕ ਆਪਸ ਵਿੱਚ ਲੜ ਪੈਂਦੇ, ਵੱਟ ਵਾਸਤੇ ਰੌਲਾ, ਪਾਣੀ ਡੋਲਤਾ, ਨੱਕਾ ਕੱਟ ਲਿਆ, ਐਂ ਗੰਡਾਸੇ ਮਾਰਦੇ ਸਿੱਧੇ।
ਹੂੰ।
ਛੱਬੀ ਬੰਦੀ ਸੀ, ਤੇ ਜਦ ਉਹਨਾਂ ਨੇ ਆਉਣਾ, ਮੈਂ ਕਹਿੰਦਾ ਵੀ ਤੁਸੀਂ ਇਹ ਤਾਂ ਚਾਚੇ ਤਾਇਆਂ ਦੇ ਜਵਾਕ ਨੇ ਯਾਰ, ਭਰਾ ਭਰਾ ਨੇ, ਰੋਜ਼ ਲੜਨਗੇ, ਕਿਉਂਕਿ ਰੋਜ਼ ਸਾਂਝੀ ਜ਼ਮੀਨ ਨਾਲ ਨਾਲ, ਤੁਸੀਂ ਇਹਨਾਂ ਦਾ ਕੁੰਡਾ ਕਰਾਉਣਾ, ਇਹਨਾਂ ਨੂੰ ਕਹੋ ਭਾਈ ਚਲ ਹੋ ਗਿਆ ਹੁਣ, ਆਪਸ ਵਿੱਚ ਬਹਿ ਜਾਓ, ਕੋਈ ਨਹੀਂ, ਆਪਦਾ ਇਲਾਜ ਲੂਜ ਕਰਾ ਲਓ। ਜਿਹੜਾ ਬੰਦਾ ਕਹਿੰਦਾ ਨਾ ਨਾ, ਇਹਨੂੰ ਆਪਾਂ ਹੁਣ ਸੱਤ ਸਾਲ ਦੀ ਜੇਲ੍ਹ ਕਰਾ ਕੇ ਛੱਡਾਂਗੇ, ਆਪਾਂ ਇਹਦੀ ਜ਼ਮੀਨ ਵਿਕਾ ਦੇਣੀ ਹੈ, ਅਸਲ 'ਚ ਉਹਨੂੰ ਦੱਸ ਰਿਹਾ ਵੀ ਤੇਰੀ ਮੈਂ ਖਰੀਦਣੀ, ਉਹਦੀ ਵੀ ਵਿਕੂ, ਤੇਰੀ ਵੀ ਵਿਕੂ, ਵਿਕਣੀ ਤਾਂ ਦੋਹਾਂ ਦੀ ਹੈ, ਇੱਕ ਦੀ ਥੋੜ੍ਹਾ ਵਿਕਣੀ ਹੈ।